ਪਿਛਲੇ ਦੀਵਾਨ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਭਾਈ ਮਤੀ ਦਾਸ ਜੀ ਦੀ ਜਦ ਸ਼ਹੀਦੀ ਹੋਈ, ਉਹਨਾਂ ਨੂੰ ਆਰੇ ਨਾਲ ਚੀਰਿਆ ਗਿਆ ਤੇ ਉਸ ਵਕਤ ਜੋ ਗੁਰੂ ਸਾਹਿਬਾਨ ਦੇ ਨਾਲ ਸਿੱਖ ਸਨ, ਉਹਨਾਂ ਦੇ ਮਨਾਂ ਨੂੰ ਜਾਣ ਕਰਕੇ ਸਤਿਗੁਰਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਇੱਥੋਂ ਚਲੇ ਜਾਵੋ। ਹੁਣ ਉਹਨਾਂ ਨੇ ਸਤਿਗੁਰਾਂ ਨੂੰ ਆਖਿਆ, ਸਤਿਗੁਰੂ ਜੀਓ, ਸਾਡੇ ਪੈਰਾਂ ਦੇ ਵਿੱਚ ਬੇੜੀਆਂ ਪਈਆਂ, ਹੱਥਾਂ ਦੇ ਵਿੱਚ ਹੱਥਕੜੀਆਂ ਨੇ, ਬਾਹਰ ਤਾਲੇ ਲੱਗੇ ਹੋਏ, ਪਹਿਰਾ ਇੰਨਾ ਸਖਤ ਹੈ, ਅਸੀਂ ਕਿਵੇਂ ਜਾ ਸਕਦੇ ਹਾਂ? ਤੇ ਕਵੀ ਜੀ ਲਿਖਦੇ ਕਿ ਸਤਿਗੁਰਾਂ ਨੇ ਆਖਿਆ, ਤੁਸੀਂ ਚਿੰਤਾ ਨਾ ਕਰੋ, ਇਹ ਸਾਰੇ ਤਾਲੇ ਟੁੱਟ ਜਾਣਗੇ। ਤੇ ਇੱਕ ਛਿਨ ਦੇ ਵਿੱਚ ਹੀ ਸਤਿਗੁਰਾਂ ਦੇ ਬਚਨ ਆਖਦੇ ਹੀ ਉਹ ਸਾਰੇ ਤਾਲੇ ਟੁੱਟ ਗਏ, ਬੇੜੀਆਂ ਪੈਰਾਂ ਦੀਆਂ ਟੁੱਟ ਗਈਆਂ, ਪਹਿਰੇਦਾਰ ਸੌਂ ਗਏ। ਉਹ ਸਿੱਖ ਜਿਹੜੇ ਸੀ ਸਤਿਗੁਰਾਂ ਨੂੰ ਨਮਸਕਾਰ ਕਰਕੇ ਇੱਥੋਂ ਨਿਕਲ ਗਏ। ਇੱਥੇ ਥੋੜ੍ਹਾ ਜਿਹਾ ਐਨਾਲਿਸਿਸ ਕਰਨਾ ਵੀ ਜ਼ਰੂਰੀ ਹੈ ਜੋ ਆਪ ਜੀ ਨੇ ਹੁਣ ਤੱਕ ਇਤਿਹਾਸ ਸਰਵਣ ਕੀਤਾ, ਕਿਉਂਕਿ ਜਦ ਇਤਿਹਾਸ ਨੂੰ ਵਾਚਿਆ ਜਾਂਦਾ ਤੇ ਫਿਰ ਮਲਟੀਪਲ ਜਿਹੜੇ ਸੋਰਸਿਸ ਨੇ ਉਹਨਾਂ ਨੂੰ ਦੇਖਣਾ ਪੈਂਦਾ ਹੈ। ਇਤਿਹਾਸ ਜਿਹੜਾ ਜੇ ਰਾ ਫਾਰਮ ਦੇ ਵਿੱਚ ਜਿਸ ਤਰ੍ਹਾਂ ਐਜ਼ it is ਲਿਖਿਆ, ਜੇ ਐਜ਼ it is ਸੁਣਾ ਦਿੱਤਾ ਜਾਵੇ ਤੇ ਫਿਰ ਮਨ ਦੇ ਅੰਦਰ ਦੁਬਿਧਾ ਪੈਦਾ ਹੋ ਜਾਂਦੀ ਹੈ। ਕਿਉਂਕਿ ਕਵੀ ਜੀ ਨੇ ਜ਼ਿਕਰ ਕੀਤਾ ਕਿ ਭਾਈ ਮਤੀ ਦਾਸ ਜੀ ਦੀ ਸ਼ਹੀਦੀ ਕਿਵੇਂ ਹੋਈ। ਇੱਕ ਮੌਲਾਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਝਾਉਣ ਵਾਸਤੇ ਆਇਆ ਸੀ ਤੇ ਆ ਕਰਕੇ ਉਸ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਖਿਆ, ਬਾਦਸ਼ਾਹ ਚਾਹੁੰਦਾ ਹੈ ਕਿ ਤੁਸੀਂ ਕਰਾਮਾਤ ਦਿਖਾਵੋ ਤੇ ਜਾਂ ਫਿਰ ਸ਼ਰ੍ਹਾ ਦੇ ਵਿੱਚ ਆ ਜਾਵੋ, ਮੁਸਲਮਾਨ ਬਣ ਜਾਵੋ। ਤੇ ਨਾਲ ਉਸਨੇ ਜੋ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਕਿ ਉਸਨੇ ਇਸ ਤਰ੍ਹਾਂ ਆਖਿਆ ਕਿ ਹੇ ਗੁਰੂ ਤੇਗ ਬਹਾਦਰ ਸਾਹਿਬ, ਜੇ ਤੁਸੀਂ ਕਰਾਮਾਤ ਤੋਂ ਸੱਖਣੇ ਹੋ, ਜੇ ਛੂਛੇ ਹੋ ਕਰਾਮਾਤ ਤੋਂ, ਤੇ ਫਿਰ ਤੁਹਾਡੇ ਕੋਲ ਕੋਈ ਚਾਰਾ ਨਹੀਂ, ਤੁਸੀਂ ਕੇਵਲ ਤੇ ਕੇਵਲ ਸ਼ਰ੍ਹਾ ਦੇ ਵਿੱਚ ਆਉਣਾ ਹੀ ਤੁਹਾਨੂੰ ਕਬੂਲ ਕਰਨਾ ਪਵੇਗਾ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਦੀ ਗੱਲ ਨਾ ਮੰਨੀ। ਇਸ ਤੇ ਭਾਈ ਮਤੀ ਦਾਸ ਜੀ ਨੂੰ ਥੋੜ੍ਹਾ ਜੋਸ਼ ਆ ਜਾਂਦਾ ਤੇ ਆ ਕਰਕੇ ਸਤਿਗੁਰਾਂ ਨੂੰ ਆਖਦਾ ਹੈ ਕਿ ਸਤਿਗੁਰੂ, ਤੁਸੀਂ ਕੀ ਇਹਨਾਂ ਦੇ ਬਚਨ ਸੁਣਦੇ ਪਏ ਹੋ? ਤੁਸੀਂ ਮੈਨੂੰ ਹੁਕਮ ਕਰੋ, ਮੈਂ ਇਹਨਾਂ ਦਾ ਰਾਜ ਪਲਟਾ ਦਿੰਦਾ, ਹੁਣੇ ਹੀ ਸਾਰਾ ਕੁਝ ਕਰ ਦਿੰਦਾ, ਮੇਰੇ ਵਿੱਚ ਤੁਹਾਡੀ ਸ਼ਕਤੀ ਇਸ ਟਾਈਮ ਹੈ, ਤੁਸੀਂ ਮੈਨੂੰ ਹੁਕਮ ਕਰ ਦੇਵੋ, ਮੈਂ ਇਹਨਾਂ ਨੂੰ ਸਬਕ ਸਿਖਾ ਦਿੰਦਾ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ, ਉਹਦੇ ਮੁਤਾਬਕ ਭਾਈ ਮਤੀ ਦਾਸ ਜੀ ਨੂੰ ਆਖਦੇ ਨੇ ਕਿ ਜਿਹੜਾ ਕਰਾਮਾਤ ਦਿਖਾਉਂਦਾ ਹੈ ਉਹ ਪ੍ਰਭੂ ਦੀ ਦਰਗਾਹ ਦਾ ਗੁਨਾਹਗਾਰ ਹੁੰਦਾ ਹੈ। ਇਸ ਤਰ੍ਹਾਂ ਕਵੀ ਸੰਤੋਖ ਸਿੰਘ ਜੀ ਅੰਕਿਤ ਕਰਦੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਮਤੀ ਦਾਸ ਜੀ ਨੂੰ ਆਖਦੇ ਕਿ ਕਰਾਮਾਤ ਨਾਮ ਕਹਿਰ ਦਾ ਹੈ, ਜਿਹੜਾ ਕਰਾਮਾਤ ਦਿਖਾਵੇ ਉਹ ਪ੍ਰਭੂ ਦੀ ਦਰਗਾਹ ਦਾ ਗੁਨਾਹਗਾਰ ਹੁੰਦਾ ਹੈ।
ਪਰ ਕਵੀ ਜੀ ਨੇ ਆਪ ਹੀ ਇਤਿਹਾਸ ਦੇ ਵਿੱਚ ਪਹਿਲਾਂ ਲਿਖ ਦਿੱਤਾ ਕਿ ਕੈਦ ਦੇ ਅੰਦਰੋਂ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਪਤ ਤਰੀਕੇ ਦੇ ਨਾਲ ਸਿੱਖਾਂ ਦੇ ਘਰ ਵਿੱਚ ਪ੍ਰਗਟ ਹੋ ਜਾਂਦੇ ਨੇ, ਜਿਹੜੇ ਉਹਨਾਂ ਨੂੰ ਯਾਦ ਕਰਦੇ। ਉੱਥੇ ਜਾ ਕੇ ਪ੍ਰਸ਼ਾਦਾ ਛਕ ਕੇ ਫਿਰ ਵਾਪਸ ਆ ਜਾਂਦੇ ਨੇ ਕੈਦ ਦੇ ਵਿੱਚ। ਸਾਰੇ ਹੈਰਾਨ ਹੋ ਕੇ ਦੇਖਦੇ ਰਹਿੰਦੇ ਨੇ ਕਿ ਇੰਨਾ ਸਖਤ ਪਹਿਰਾ ਤੇ ਸਤਿਗੁਰੂ ਬਾਹਰ ਕਿਸ ਤਰ੍ਹਾਂ ਚਲੇ ਗਏ। ਬਾਹਰ ਵੀ ਕੋਈ ਨਾ ਕੋਈ ਮਲਾਣਾ ਉਹਨਾਂ ਨੂੰ ਦੇਖ ਲੈਂਦਾ, ਸਿੱਖਾਂ ਦੇ ਘਰ ਦੇ ਵਿੱਚ ਜਾਂਦੇ ਆ ਤੇ ਘਰ ਦੇ ਵਿੱਚੋਂ ਨਿਕਲਦੇ ਆ। ਇਸ ਤਰ੍ਹਾਂ ਜਮਨਾ ਦੇ ਉੱਤੇ ਇਸ਼ਨਾਨ ਕਰਨ ਵੀ ਸਤਿਗੁਰੂ ਜਾਂਦੇ ਨੇ। ਇਸੇ ਤਰ੍ਹਾਂ ਨਾਲ ਜਦੋਂ ਖਬਰਾਂ ਪਹੁੰਚਦੀਆਂ ਔਰੰਗਜ਼ੇਬ ਦੇ ਪਾਸ ਤੇ ਉਹਨੂੰ ਉਹਦੇ ਮਲਾਨੇ ਆਖਦੇ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਧਰਮ ਭ੍ਰਿਸ਼ਟ ਕਰ ਦਿੱਤਾ ਜਾਵੇ, ਇਹਨਾਂ ਨੂੰ ਕੁੱਠਾ ਮਾਸ ਜਿਹੜਾ ਹੈ ਨਾ ਉਹ ਧੱਕੇ ਨਾਲ ਖਵਾ ਦਿੱਤਾ ਜਾਵੇ। ਤੇ ਕੁੱਠਾ ਮਾਸ ਰਿੰਨ ਕਰਕੇ ਪਤੀਲੇ 'ਚ ਪਾ ਕੇ ਲਿਆਂਦਾ ਗਿਆ। ਤੇ ਉੱਥੇ ਕਵੀ ਜੀ ਨੇ ਫਿਰ ਲਿਖਿਆ ਕਿ ਜਦੋਂ ਉਹ ਪਤੀਲੀ ਦਾ ਢੱਕਣ ਚੁੱਕਿਆ ਤੇ ਵਿੱਚੋਂ ਛੋਟੇ-ਛੋਟੇ ਸੂਰ, ਜਿਸ ਤਰ੍ਹਾਂ ਚੂਹਿਆਂ ਦੇ ਆਕਾਰ ਦੇ, ਖਰਗੋਸ਼ਾਂ ਦੇ ਆਕਾਰ ਦੇ, ਕਵੀ ਜੀ ਨੇ ਲਿਖਿਆ ਕਿ ਨਿੱਕੇ ਨਿੱਕੇ ਸੂਰ ਬਹੁਤ ਜ਼ਿਆਦਾ ਨਿਕਲੇ, ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਕਿ ਦਿੱਲੀ ਦੀਆਂ ਗਲੀਆਂ ਦੇ ਵਿੱਚ, ਮੁਸਲਮਾਨਾਂ ਦੇ ਘਰਾਂ ਦੇ ਵਿੱਚ ਜਾ ਕੇ ਵੜ ਗਏ। ਉਹਨਾਂ ਦੇ ਸਿਰਹਾਣਿਆਂ ਥੱਲੇ, ਉਹਨਾਂ ਦੇ ਬਿਸਤਰਿਆਂ ਦੇ ਵਿੱਚ ਇਸ ਤਰ੍ਹਾਂ ਸੂਰ ਹੀ ਸੂਰ ਜਿਹੜੇ ਚਲੇ ਜਾਂਦੇ ਨੇ। ਉਹਨਾਂ ਨੂੰ ਬਿਪਤਾ ਪੈ ਜਾਂਦੀ, ਸੂਰਾਂ ਨੂੰ ਫੜ ਫੜ ਕੇ ਬਾਹਰ ਸੁੱਟਦੇ ਨੇ, ਆਪਣੇ ਘਰਾਂ ਦੇ ਵਿੱਚ ਸਫਾਈ ਕਰਦੇ ਨੇ। ਤੇ ਇੱਥੇ ਵੀ ਕਵੀ ਜੀ ਆਖਦੇ ਕਿ ਜਦੋਂ ਸਿੱਖਾਂ ਦਾ ਹਿਰਦੇ ਦੇ ਵਿੱਚ ਰੋਹ ਦੇਖਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਨੂੰ ਆਖਿਆ ਕਿ ਤੁਸੀਂ ਚਲੇ ਜਾਵੋ, ਤੇ ਸਾਰੇ ਜਿੰਦਰੇ ਖੁੱਲ ਜਾਂਦੇ, ਪੈਰਾਂ ਦੀਆਂ ਬੇੜੀਆਂ ਟੁੱਟ ਜਾਂਦੀਆਂ ਨੇ ਤੇ ਸਾਰੇ ਪਹਿਰੇਦਾਰ ਸੌਂ ਜਾਂਦੇ ਤੇ ਸਿੱਖ ਨਿਕਲ ਜਾਂਦੇ ਨੇ। ਹੁਣ ਇੱਥੇ ਸਾਡੇ ਮਨਾਂ 'ਚ ਸਵਾਲ ਜ਼ਰੂਰ ਆਵੇਗਾ ਕਿ ਜਿਸ ਸਰੋਤ ਦੇ ਵਿੱਚ ਅਸੀਂ ਪੜ੍ਹ ਰਹੇ ਹਾਂ, ਉਸੇ ਸਰੋਤ ਵਿੱਚ ਫਿਰ ਕਵੀ ਜੀ ਨੇ ਇਸ ਤਰ੍ਹਾਂ ਕਿਉਂ ਅੰਕਿਤ ਕਰ ਦਿੱਤਾ ਕਿ ਭਾਈ ਮਤੀ ਦਾਸ ਨੂੰ ਗੁਰੂ ਤੇਗ ਬਹਾਦਰ ਸਾਹਿਬ ਸਮਝਾਉਂਦੇ ਪਏ ਨੇ ਕਿ ਜਿਹੜਾ ਕਰਾਮਾਤ ਦਿਖਾਵੇ ਉਹ ਪ੍ਰਭੂ ਦੇ ਦਰਗਾਹ ਦਾ ਗੁਨਾਹਗਾਰ ਹੁੰਦਾ ਹੈ। ਸਾਨੂੰ ਇੱਕ ਗੱਲ ਮੰਨਣੀ ਪਵੇਗੀ, ਇੰਨੀਆਂ ਕਰਾਮਾਤਾਂ ਦਿਖਾਉਣ ਤੋਂ ਬਾਅਦ ਵਿੱਚ ਜੇ ਔਰੰਗਜ਼ੇਬ ਦੇ ਮਨ ਦੇ ਵਿੱਚ ਕਰਾਮਾਤ ਦੇਖਣੀ ਇੱਛਾ ਹੁੰਦੀ ਤੇ ਉਸਨੇ ਢਹਿ ਕੇ ਚਰਨੀਂ ਪੈ ਜਾਣਾ ਸੀ। ਇਸ ਦਾ ਅਰਥ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣਾ ਜੋ ਉਹਨਾਂ ਦਾ ਪ੍ਰਣ ਸੀ ਕਿ ਕਰਾਮਾਤ ਨਾਮ ਕਹਿਰ ਦਾ, ਇਹਦੇ ਤੇ ਅਡਿੱਗ ਰਹੇ ਨੇ। ਉਹਨਾਂ ਨੇ ਕਰਾਮਾਤ ਕੋਈ ਨਹੀਂ ਦਿਖਾਈ। ਪਰ ਕਿਉਂਕਿ ਕਵੀ ਸੰਤੋਖ ਸਿੰਘ ਜੀ ਨੇ ਜਦ ਇਤਿਹਾਸ ਲਿਖਣਾ ਸ਼ੁਰੂ ਕੀਤਾ ਤੇ ਉਹਨਾਂ ਨੇ ਆਪ ਆਖਿਆ ਕਿ ਮੈਂ ਇਤਿਹਾਸ ਉਹਨਾਂ ਦੇ ਕੋਲੋਂ ਸੁਣਿਆ ਜਿਨ੍ਹਾਂ ਨੇ ਮੇਰੇ ਸਾਹਮਣੇ ਆ ਕੇ ਇਹ ਦਾਅਵਾ ਕੀਤਾ ਕਿ ਉਹਨਾਂ ਨੇ ਰਾਮ ਕੁੰਵਰ ਜੀ ਕੋਲੋਂ, ਜਿਹੜੇ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਵੰਸ਼ ਵਿੱਚ ਹੋਏ ਨੇ, ਕਿ ਜਿਹੜੇ ਲੋਕਾਂ ਨੇ ਮੈਨੂੰ ਦਾਅਵਾ ਕੀਤਾ ਕਿ ਅਸੀਂ ਇਤਿਹਾਸ ਰਾਮ ਕੁੰਵਰ ਜੀ ਕੋਲੋਂ ਸੁਣਿਆ, ਇਸ ਤਰ੍ਹਾਂ ਦੇ ਬਜ਼ੁਰਗਾਂ ਕੋਲੋਂ ਮੈਂ ਇਤਿਹਾਸ ਸੁਣ ਕੇ ਲਿਖਿਆ। ਕਵੀ ਜੀ ਨੇ ਇਸ ਤਰ੍ਹਾਂ ਆਖਿਆ।
ਹੁਣ ਇਸ ਦਾ ਅਰਥ ਇਹ ਹੈ ਕਿ ਜਿਸ ਤਰ੍ਹਾਂ ਦੀਆਂ ਕਰਾਮਾਤਾਂ ਦੀਆਂ ਕਹਾਣੀਆਂ ਉਹਨਾਂ ਨੇ ਸੁਣਾਈਆਂ, ਕਵੀ ਜੀ ਨੇ ਉਹ ਵੀ ਅੰਕਿਤ ਕਰ ਦਿੱਤੀਆਂ। ਤੇ ਮਲਟੀਪਲ ਕਿਉਂਕਿ ਸੋਰਸਸ ਤੋਂ ਲਿਖਿਆ ਜਾ ਰਿਹਾ, ਇੱਕ ਜਣਾ ਤੇ ਸੁਣਾਉਣ ਵਾਲਾ ਹੋਵੇਗਾ ਨਹੀਂ, ਕੋਈ ਕਥਾ ਕਿਸੇ ਨੇ ਸੁਣਾਈ, ਕੋਈ ਕਿਸੇ ਨੇ ਸੁਣਾਈ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਲਿਖਿਆ, ਜਿਸ ਤਰ੍ਹਾਂ ਜਿਸ ਤਰ੍ਹਾਂ ਸੁਣਾਇਆ, ਕਵੀ ਜੀ ਨੇ ਇਮਾਨਦਾਰੀ ਨਾਲ ਉਸ ਨੂੰ ਕਲਮਬੱਧ ਕਰ ਦਿੱਤਾ ਕਿ ਜੇ ਕਿਸੇ ਨੇ ਇਸ ਤਰ੍ਹਾਂ ਸੁਣਾਇਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ ਕਰਾਮਾਤ ਨਾਮ ਕਹਿਰ ਦਾ, ਉਹਨਾਂ ਨੇ ਉਹ ਵੀ ਲਿਖ ਦਿੱਤਾ। ਜੇ ਕਿਸੇ ਨੇ ਸੁਣਾਇਆ ਕਿ ਦੇਗਚੇ ਵਿੱਚੋਂ ਸੂਰ ਨਿਕਲੇ ਤੇ ਕਵੀ ਜੀ ਨੇ ਉਹ ਵੀ ਲਿਖ ਦਿੱਤਾ। ਸੋ ਇਹ ਸਾਨੂੰ ਆਪ ਵਿਚਾਰਨਾ ਪਵੇਗਾ ਕਿ ਦੋਹਰੀ ਗੱਲ ਸਤਿਗੁਰੂ ਨਹੀਂ ਕਰ ਸਕਦੇ, ਜਾਂ ਤਾਂ ਕਰਾਮਾਤ ਦਾ ਖੰਡਨ ਕਰਨਗੇ ਜਾਂ ਕਰਾਮਾਤ ਦਿਖਾਉਣਗੇ। ਮੈਂ ਪ੍ਰੋਫੈਸਰ ਕਰਤਾਰ ਸਿੰਘ ਜੀ ਐਮਏ, ਉਹਨਾਂ ਦੀ ਲਿਖੀ ਸਿੱਖ ਇਤਿਹਾਸ ਪੁਸਤਕ ਨੂੰ ਅੱਜ ਪੜ੍ਹਦਾ ਪਿਆ ਸੀ। ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਸ ਦੋ ਸਿੱਖਾਂ ਨੇ, ਜਿਨ੍ਹਾਂ ਦਾ ਉਹਨਾਂ ਨੇ ਨਾਮ ਲਿਖਿਆ ਭਾਈ ਊਧੋ ਜੀ ਤੇ ਭਾਈ ਚੀਮਾ ਜੀ, ਦੋ ਸਿੱਖਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਸ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਸਤਿਗੁਰੂ ਜੀਓ, ਅਸੀਂ ਇਸ ਤਰ੍ਹਾਂ ਕੈਦ ਦੇ ਵਿੱਚ ਨਹੀਂ ਮਰਨਾ ਚਾਹੁੰਦੇ, ਸਾਨੂੰ ਹੁਕਮ ਦੇਵੋ, ਅਸੀਂ ਤੁਰਕਾਂ ਦੇ ਨਾਲ ਜੰਗ ਕਰਕੇ ਜਾਂ ਸ਼ਹੀਦ ਹੋ ਜਾਈਏ ਤੇ ਜਾਂ ਇੱਥੋਂ ਨਿਕਲ ਜਾਈਏ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਸਿੱਖਾਂ ਨੂੰ ਆਖਿਆ ਸੀ ਕਿ ਗੁਰੂ ਤੁਹਾਡੀ ਸਹਾਇਤਾ ਕਰੇਗਾ, ਗੁਰੂ ਦਾ ਆਸ਼ੀਰਵਾਦ ਤੁਹਾਡੇ ਨਾਲ ਹੈ, ਤੁਸੀਂ ਜਾ ਸਕਦੇ ਹੋ। ਤੇ ਉਹਨਾਂ ਨੇ ਸਮਾਂ ਵਿਚਾਰ ਕੇ ਜਦੋਂ ਉਹਨਾਂ ਦਾ ਦਾਅ ਲੱਗਾ, ਉਦੋਂ ਉਹਨਾਂ ਨੇ ਪਹਿਰੇਦਾਰਾਂ ਦੇ ਉੱਤੇ, ਜੋ ਪ੍ਰੋਫੈਸਰ ਕਰਤਾਰ ਸਿੰਘ ਐਮਏ ਲਿਖਦੇ ਕਿ ਉਹਨਾਂ ਨੇ ਹਮਲਾ ਕਰਕੇ ਤੇ ਇੱਥੋਂ ਨਿਕਲਣ ਦੇ ਵਿੱਚ ਇਹਨਾਂ ਨੂੰ ਚਕਮਾ ਦੇ ਕਰਕੇ ਨਿਕਲਣ ਦੇ ਵਿੱਚ ਇਹਨਾਂ ਨਾਲ ਜੰਗ ਕਰਕੇ, ਜਿਸ ਤਰ੍ਹਾਂ ਝੜਪ ਕਹਿ ਲਈਏ, ਮੁੱਠ ਭੇੜ ਕਹਿ ਲਈਏ, ਫੁੱਲ ਸਕੇਲ ਵਾਰ ਨਾ ਕਹੀਏ, ਇਸ ਤਰ੍ਹਾਂ ਉਹ ਜੰਗ ਕਰਕੇ ਇੱਥੋਂ ਨਿਕਲਣ ਦੇ ਵਿੱਚ ਕਾਮਯਾਬ ਹੋਏ ਨੇ। ਤੇ ਇਹ ਗੱਲ ਜ਼ਿਆਦਾ ਉਚਿਤ ਜਿਹੜੀ ਨਜ਼ਰ ਆਉਂਦੀ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਆਪ ਆਖਦੇ ਨੇ ਕਰਾਮਾਤ ਨਾਮ ਕਹਿਰ ਦਾ।